ਉਹ ਲਿਆ, ਤਵਾ ਟਾਈਪ ਲਿਆ ਨਾ, ਇਹਦੇ ਤੋਂ ਫਿਰ ਕੱਢਣਾ ਔਖਾ ਹੋ ਜਾਂਦਾ, ਖਰਾਬ ਹੋ ਜਾਂਦਾ। ਖਾਣਾ ਮੰਡੇ ਨੂੰ
ਨਾ ਨਾ ਨਾ, ਨਵਰਾਤਰੇ ਚੱਲਣੇ ਭਾਜੀ ਆਪਣੇ, ਨਵਰਾਤਰੇ ਚੱਲਣੇ।
ਹੈ ਜੱਟਾਂ ਦਾ ਤਾਂ ਐਸ ਗੱਲੋਂ ਆਹ ਠੀਕ ਐਗਜ਼ਾਮਪਲ ਆ ਪੰਜਾਬ ਵਾਲੀ, ਇਹ ਜੱਟਾਂ ਦਾ ਨਹੀਂ ਕੋਈ ਹੁੰਦਾ ਕੰਮ ਆਹ ਲੋਕ। ਖਾਣਾ ਬਣਾ ਲੈਂਦੇ।
ਨਾ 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 ਸਰ, ਦੇਸੀ ਕੜਕਨਾਥ ਦੇ
ਬੜਾ ਵਧੀਆ ਹੈ। ਦੇਖੋ, ਅੱਜ ਦੇ ਯੁੱਗ 'ਚ ਸਭ ਤੋਂ ਪਿਓਰ ਡਾਈਟ ਹੈ।
ਨਾਲ ਘਰ ਦਾ।
ਈਵਨ ਹੁਣ ਤਾਂ ਸਬਜ਼ੀਆਂ ਵੀ ਪਿਓਰ ਨਹੀਂ। ਆਪਾਂ ਕਹਿ ਦਿੰਦੇ ਹਾਂ ਵੀ ਸਾਡੇ ਵੀ ਹੁਣ ਪਿੰਡਾਂ ਪੁੰਡਾਂ ਦੇ ਲਾਉਂਦੇ ਆ ਸਾਰੇ, ਪਰ ਉਹ ਸਪਰੇਆਂ ਬਹੁਤ ਹੁੰਦੀਆਂ, ਸਪਰੇਅ ਬਿਨਾਂ ਗੱਲ ਨਹੀਂ ਬਣਦੀ ਸਬਜ਼ੀ ਦੀ।
ਹੂੰ।
ਇਹਦਾ ਰੰਗ ਨਹੀਂ ਆਉਂਦਾ ਗੋਭੀ ਤੇ ਨਸਾਰ।